ਲਾਲਾ ਪੁੱਤ।
ਉਹ ਉਧਰ ਭੈਣ ਘਰੇ ਸਿਲੰਡਰ ਫਟ ਗਿਆ।
ਉਹ ਮੇਰੀ ਗੁੱਡੀ ਤਾਂ ਠੀਕ ਹੈ ਨਾ ਪੁੱਤ? ਗੁੱਡੀ?
ਉਹ ਭੈਣ ਵੀ ਰਸੋਈ 'ਚ ਸੀ।
ਸਾਨੂੰ ਵਧੀਆ ਲੱਗਿਆ ਜੀ ਨਾਟਕ ਇਹ ਜਿਹੜਾ ਵੀਰ ਜੀ ਉਹਨਾਂ ਨੇ ਕੀਤਾ, ਤੇ ਇਸ ਵਿੱਚ ਕਈ ਤਰ੍ਹਾਂ ਦੀ ਸਾਨੂੰ ਸਿੱਖਿਆ ਮਿਲੀ, ਜਿਵੇਂ ਨਸ਼ਿਆਂ ਵਿਰੁੱਧ ਹੋ ਗਿਆ, ਜਿਵੇਂ ਜਵਾਈ ਦੇ ਮਨ ਵਿੱਚ ਲਾਲਚ ਸੀਗਾ ਹਨਾ, ਆਪਣੇ ਬਾਪ ਦੀ ਧੀ ਪ੍ਰਤੀ ਕਦਰ ਜਾਂ ਦਾਜ ਦਹੇਜ ਬਾਰੇ ਜਿਵੇਂ ਵੀ ਹੋਇਆ, ਉਹ ਪ੍ਰਥਾ ਬਾਰੇ ਸਾਨੂੰ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਗਿਆ ਪੁੱਤਰ, ਬੱਚਿਆਂ ਵਾਸਤੇ, ਤੁਹਾਡੇ ਵਾਸਤੇ ਬਹੁਤ ਵਧੀਆ।
ਇੰਨੀ ਵਧੀਆ ਸਿੱਖ ਮਿਲੀ ਕਿ ਇੰਨਾ ਵਧੀਆ ਸਾਨੂੰ ਸਿੱਖਿਆ ਦਿੱਤੀ ਕਿ ਨਸ਼ਿਆਂ ਤੋਂ ਦੂਰ ਰੱਖੋ ਆਪਣੇ ਬੱਚਿਆਂ ਨੂੰ।
ਆ ਜਿਹੜਾ ਬੱਚਾ ਕਰਦਾ ਇੱਕ ਰੋਲ, ਤਾਰੀ ਹੈ ਜਿਹੜਾ ਮੁੰਡਾ, ਇਹਦਾ ਬਹੁਤ ਧੰਨਵਾਦ ਹੈ ਬੱਚੇ ਦਾ ਇਹ।
ਤੇ ਹੋਰ ਵੀ ਆਪਣੇ ਲਾਗ ਪੜੋਸ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੋ। ਤੇ ਇਹਨਾਂ ਬੱਚਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ ਸਿਖਲਾਈ, ਸਿੱਖਿਆ ਦਿੱਤੀ, ਤੇ ਸਾਰਿਆਂ ਦਾ ਧੰਨਵਾਦ।
ਤੇ ਇਸ ਟੀਮ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਨਾਟਕ ਕਰਿਆ ਤੇ ਬਹੁਤ ਵਧੀਆ ਲੱਗਾ ਸਾਨੂੰ ਸਾਰੇ ਪਿੰਡ ਵਾਲਿਆਂ ਨੂੰ ਕਿ ਸਾਰਿਆਂ ਨੂੰ ਕਰਾਉਣਾ ਚਾਹੀਦਾ ਇਹ। ਤੇ ਬੱਚਿਆਂ ਦੀ ਇਹਦਾ ਇਹ ਬਹੁਤ ਜ਼ਿਆਦਾ ਜਾਗਰਤ ਆਉਂਦੀ ਆ ਜੀ, ਤੇ ਸਾਰੇ ਪਿੰਡ ਵਾਲਿਆਂ ਨੂੰ ਕਰਾਉਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।